ਬੱਚਿਓ, ਅੱਜ ਕਰਨ ਜਾ ਰਹੇ ਹਾਂ ਇੱਕ ਟ੍ਰਿਕ। ਦਿੱਤੇ ਗਏ ਚਿੱਤਰ ਵਿੱਚ ਵਰਗਾਂ ਦੀ ਗਿਣਤੀ ਦੱਸੋ। ਤੁਹਾਡੇ ਸਾਹਮਣੇ ਵਰਗ ਬਣਿਆ, ਵਰਗ ਦੇ ਵਿੱਚ ਅੱਗੇ ਫਿਰ ਅਸੀਂ ਵਰਗ ਹੀ ਬਣਾਏ ਆ। ਹੁਣ ਥੱਲੇ ਆਪਸ਼ਨ ਦਿੱਤੀਆਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਹੁਣ ਇਹਨੂੰ ਅਸੀਂ ਇੱਕ ਟ੍ਰਿਕ ਦੇ ਜ਼ਰੀਏ ਬੜੀ ਤੇਜ਼ੀ ਨਾਲ ਹੱਲ ਕਰਦੇ ਹਾਂ, ਸਾਰਿਆਂ ਨੇ ਧਿਆਨ ਦੇਣਾ। ਤੁਹਾਡੇ ਕੋਲ ਇਸ ਤਰ੍ਹਾਂ ਦਾ ਸਵਾਲ ਤੁਹਾਡੇ ਸਾਹਮਣੇ ਪੇਪਰ ਵਿੱਚ ਆ ਸਕਦਾ ਹੈ। ਹੁਣ ਦੇਖੋ, ਅਸੀਂ ਗਿਣਤੀ ਲਿਖਾਂਗੇ ਇੱਕ, ਦੋ, ਤਿੰਨ। ਇਸ ਤਰ੍ਹਾਂ ਕਿੰਨੇ ਕਾਲਮ ਹੈ, ਕਿੰਨੇ ਵਰਗ ਬਣੇ ਇਸ ਤਰ੍ਹਾਂ? ਹੁਣ ਅੱਗੇ ਚੱਲਦੇ, ਇੱਧਰ ਦੇਖਦੇ ਕਿੰਨੇ, ਇੱਕ, ਦੋ, ਤਿੰਨ, ਤਿੰਨ ਹੀ ਵਰਗ ਇਸ ਤਰ੍ਹਾਂ ਬਣੇ ਆ। ਹੁਣ ਕੀ ਕਰਦੇ ਆ? ਤਿੰਨ ਨੂੰ ਤਿੰਨ ਨਾਲ ਗੁਣਾ ਕਰੀਏ, ਇੱਕ। ਹੁਣ ਇਹਦਾ ਜੋੜ ਕਰੋ ਜੀ, ਨੌਂ, ਚਾਰ, ਤਿੰਨ ਤੇ ਇੱਕ ਚੌਦਾਂ। ਹੁਣ ਇਹਦੇ ਵਿੱਚ ਆਪਸ਼ਨ ਸੀ ਬਿਲਕੁਲ ਸਹੀ ਹੈ।